ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਪਰਮਿੰਦਰ ਕੌਰ, ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਤੇ ਅੱਜ ਤੁਹਾਨੂੰ ਇਹਦੀ ਬੁਣਤੀ ਦੱਸਦੇ ਹਾਂ ਬਣਾਉਣੀ ਅਸੀਂ, ਤੇ ਇਹ ਜੈਕਟ ਫਿਰ ਭੇਜਣੀ ਆਪਾਂ, ਤੇ ਇਸ ਕਰਕੇ ਮੈਂ ਕਿਹਾ ਪਹਿਲਾਂ ਚੱਲ ਇਹਦੀ ਬੁਣਤੀ ਮੈਂ ਦੱਸੀ ਨਹੀਂ ਸੀਗੀ, ਜੈਕਟ ਹੀ ਦਿਖਾਈ ਹੈ ਤੇ ਬੁਣਤੀ ਨਹੀਂ ਦੱਸੀ, ਊਂ ਬਾਰਡਰ ਦਾ ਡਿਜ਼ਾਈਨ ਦੱਸਿਆ ਹੋਇਆ, ਠੀਕ ਹੈ। ਤੇ ਇਹ ਮੈਂ ਵੀ ਸਤਾਰਾਂ ਸੋਲਾਂ ਸਤਾਰਾਂ ਕੁੰਡੇ ਪਾਏ ਆ। ਦੇਖੋ, ਇਹ ਬਹੁਤ ਹੀ ਸੌਖਾ ਡਿਜ਼ਾਈਨ ਹੈ। ਦੇਖੋ, ਪਹਿਲਾ ਕੁੰਡਾ ਆਪਾਂ ਦੋ ਕੁੰਡੇ ਬੁਣ ਲੈਣੇ ਆਪਾਂ ਸਿੱਧੇ, ਫਿਰ ਆਪਾਂ ਧਾਗਾ ਆਪਦੇ ਕੰਨੀ ਕਰਨਾ ਤੇ ਕੁੰਡਾ ਲੱਦ ਕੇ ਇਸ ਤਰ੍ਹਾਂ ਬੈਕ ਸਾਈਡ ਤੋਂ ਆਪਾਂ ਦੇਖੋ ਦੋ ਦਾ ਇੱਕ ਬਣਾਉਣਾ, ਜਾਲੀ ਬਣ ਜਾਊਗੀ। ਦੇਖੋ, ਇਹਦੀ ਜਾਲੀ ਬਣ ਜਾਊਗੀ। ਹੁਣ ਆਪਾਂ ਇੱਕ ਕੁੰਡਾ ਉਲਟਾ ਬੁਣਨਾ। ਦੇਖੋ, ਧਾਗਾ ਦੂਜੇ ਪਾਸੇ ਕਰਕੇ ਆਪਾਂ ਸਿੱਧੇ ਪਾਸਿਓਂ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਕਰਨਾ। ਦੇਖੋ, ਇੱਕ ਇੱਕ ਤੇ ਦੋ ਕੁੰਡੇ ਆ ਸਿੱਧੇ ਪਾਸਿਓਂ ਸਲਾਈ ਪਾ ਕੇ, ਠੀਕ ਹੈ। ਤੇ ਹੁਣ ਧਾਗਾ ਆਪਦੇ ਕੰਨੀ ਕਰਨਾ ਤੇ ਇੱਕ ਕੁੰਡਾ ਸਿੱਧਾ ਬੁਣਨਾ। ਦੇਖੋ, ਧਾਗਾ ਆਪਦੇ ਕੰਨੀ ਕਰਕੇ ਤੇ ਇਸ ਤਰ੍ਹਾਂ ਦੇਖੋ ਕੁੰਡਾ ਦੋ ਤੋਂ ਇੱਕ ਬਣਾਤਾ ਬੈਕ ਸਾਈਡ ਆਪਾਂ ਬੁਣ ਕੇ। ਦੇਖੋ, ਪਹਿਲਾਂ ਆਪਾਂ ਦੋ ਕੁੰਡੇ ਉਲਟੇ ਬੁਣੇ, ਇਹ ਅੱਧਾ ਡਿਜ਼ਾਈਨ ਬਣਾਇਆ ਆਪਾਂ। ਜੇ ਤੁਸੀਂ ਸਾਰਾ ਹੀ ਇੱਥੋਂ ਡਿਜ਼ਾਈਨ ਬਣਾਉਣਾ ਵੀ ਸਿਰੇ ਤੋਂ ਵੀ ਸ਼ੁਰੂ ਕਰ ਸਕਦੇ ਹੋ ਤੁਸੀਂ ਵੀ, ਇੱਕ ਸਿੱਧਾ ਬੁਣ ਕੇ ਇੱਕ ਉਲਟਾ, ਫਿਰ ਦੋ ਤੋਂ ਇੱਕ, ਫਿਰ ਜਾਲੀ ਸਿੱਧਾ ਬੁਣਨਾ, ਫਿਰ ਜਾਲੀ ਤੇ ਦੋ ਤੋਂ ਇੱਕ। ਜਿਹੜੇ ਆਪਣੇ ਦੋ ਤੋਂ ਇੱਕ ਇੱਕ ਹੋਏ ਆ, ਜਾਲੀ ਬਣ ਗਈ। ਦੇਖੋ, ਇਹ ਅੱਧਾ ਡਿਜ਼ਾਈਨ ਹੈ, ਆਹ ਪੂਰਾ ਡਿਜ਼ਾਈਨ ਹੈ। ਹੁਣ ਫਿਰ ਆਪਾਂ ਇੱਕ ਕੁੰਡਾ, ਛੇ ਕੁੰਡਿਆਂ ਦਾ ਡਿਜ਼ਾਈਨ ਹੈ ਇਹ, ਇੱਕ ਕੁੰਡਾ ਉਲਟਾ। ਕਿਸੇ ਵੀ ਭੈਣ ਨੇ ਬਣਵਾਉਣੀ ਹੋਵੇ ਆਪਾਂ ਤੋਂ ਬਣਵਾ ਸਕਦੇ ਹਾਂ, ਸਿੱਧੇ ਪਾਸਿਓਂ ਸਿਲਾਈ ਪਾ ਕੇ। ਦੇਖੋ, ਇਹੀ ਡਿਜ਼ਾਈਨ ਦੁਬਾਰੇ ਰਿਪੀਟ ਹੁੰਦਾ। ਇੱਕ ਕੁੰਡਾ ਉਲਟਾ ਬੁਣ ਕੇ ਸਿੱਧੇ ਪਾਸਿਓਂ ਦੋ ਦਾ ਇੱਕ ਕਰਾਉਣਾ ਕਰਨਾ। ਦੇਖੋ, ਅਸੀਂ ਫੇਰ ਆਪਾਂ ਧਾਗਾ ਆਪਦੇ ਕੰਨੀ ਕਰਨਾ, ਇੱਕ ਕੁੰਡਾ ਸਿੱਧਾ ਬੁਣਨਾ, ਇੱਥੇ ਜਾਲੀ ਬਣੂਗੀ। ਦੇਖੋ, ਜਿਹੜਾ ਆਪਾਂ ਪਿੱਛੇ ਡੱਬੀ ਬਣਾਈ ਉਹੀ ਬਣੂਗੀ ਅੱਗੇ, ਠੀਕ ਹੈ। ਹੁਣ ਆਪਾਂ ਕੁੰਡਾ ਲੱਦ ਕੇ ਬੈਕ ਸਾਈਡ ਤੋਂ ਦੋ ਤੋਂ ਇੱਕ ਬਣਾਉਣਾ। ਦੇਖੋ, ਹੁਣ ਆਪਾਂ ਕੁੰਡਾ ਉਲਟਾ ਬੁਣਨਾ, ਧਾਗਾ ਦੂਜੇ ਪਾਸੇ।
ਇੱਥੇ ਆਪਣੀ ਜਾਲੀ ਬਣੂਗੀ ਤੇ ਇੱਕ ਕੁੰਡਾ ਸਿੱਧਾ। ਆਪਣਾ ਦੋਨੇ ਸਾਈਡ ਅੱਧਾ ਅੱਧਾ ਡਿਜ਼ਾਈਨ ਬਣੇ। ਅਤੇ ਹੁਣ ਆਪਣਾ ਇਹ ਉਲਟੀ ਸਿਲਾਈ ਜਿਵੇਂ ਦੇ ਕੁੰਡੇ ਹੋਣਗੇ ਉਵੇਂ ਦੇ ਪੈਣਗੇ। ਦੇਖੋ, ਉਲਟੀ ਸਿਲਾਈ ਤੁਹਾਨੂੰ ਦੱਸ ਦਿੰਦੇ ਹਾਂ। ਆਹ ਦੋ ਕੁੰਡੇ ਅਤੇ ਆਹ ਜਾਲੀ ਵਾਲਾ ਤਿੰਨ ਅਤੇ ਆਹ ਜਿਹੜਾ ਦੋ ਤੋਂ ਇੱਕ ਬਣਿਆ, ਚਾਰ ਕੁੰਡੇ ਪਏ ਆ। ਧਾਗਾ ਦੂਜੇ ਪਾਸੇ ਕਰਕੇ ਆਪਾਂ ਇੱਕ ਕੁੰਡਾ ਸਿੱਧਾ, ਫਿਰ ਆਪਣੇ ਪੰਜ ਕੁੰਡੇ ਉਲਟੇ ਪੈਣਗੇ। ਦੇਖੋ, ਇੱਕ ਆਹ ਜਾਲੀ ਵਾਲਾ, ਆਹ ਜਿਹੜਾ ਆਪਾਂ ਸਿੱਧਾ ਬੁਣਿਆ ਸੀ ਉਹ, ਅਤੇ ਆਹ ਜਾਲੀ ਵਾਲਾ, ਇੱਥੇ ਆਪਾਂ ਦੋ ਤੋਂ ਇੱਕ ਬਣਾਇਆ ਸੀ। ਦੇਖੋ, ਪੰਜ ਉਲਟੇ ਪੈਣਗੇ, ਉਲਟੀ ਸਿਲਾਈ, ਇੱਕ ਸਿੱਧਾ ਪਊਗਾ। ਦੇਖੋ, ਇਸ ਤਰ੍ਹਾਂ ਇੱਕ ਕੁੰਡਾ ਸਿੱਧਾ, ਉਲਟੇ ਪਾਸੇ ਇੱਕ ਸਿੱਧਾ ਬਣਨਾ ਅਤੇ ਸਿੱਧੇ ਪਾਸੇ ਇੱਕ ਉਲਟਾ ਬਣਨਾ। ਦੇਖੋ, ਚਾਰ ਕੁੰਡੇ ਇੱਧਰ ਆਪਣੇ। ਹੁਣ ਆਪਣੀ ਇਹ ਤੀਜੀ ਸਿਲਾਈ ਆ ਡਿਜ਼ਾਈਨ ਦੀ। ਕਿਸੇ ਵੀ ਭੈਣ ਨੇ ਆਪਾਂ ਤੋਂ ਤਿਆਰ ਕਰਵਾਉਣੀ ਹੋਵੇ ਸਵਾਟਰ, ਜੈਕਟ, ਬਲਾਉਜ, ਸਕੀਵੀ, ਤਾਂ ਆਪਾਂ ਤੋਂ ਕਰਵਾ ਸਕਦੀ ਕਿਸੇ ਵੀ ਕਲਰ ਦੇ ਵਿੱਚ, ਕੋਈ ਵੀ ਆਪਦੀ ਮਨਪਸੰਦ ਦਾ ਡਿਜ਼ਾਈਨ ਭੇਜ ਕੇ। ਦੇਖੋ, ਇਹ ਹੁਣ ਆਪਾਂ ਚਾਰੇ ਕੁੰਡੇ ਸਿੱਧੇ ਬੁਣਨੇ। ਦੇਖੋ, ਇਹ ਚਾਰੇ ਕੁੰਡੇ ਸਿੱਧੇ ਬਣ ਗਏ, ਜਾਲੀ ਇੱਕ ਇੱਕ ਸਿਲਾਈ 'ਚ ਬਣਨੀ ਹੈ। ਦੇਖੋ, ਹੁਣ ਜਿਹੜਾ ਉਲਟਾ ਕੁੰਡਾ ਸੀ ਉਹਨੂੰ ਆਪਾਂ ਉਲਟਾ ਬਣਾਂਗੇ। ਹੁਣ ਪੰਜ ਸਿੱਧੇ ਬਣਨਗੇ। ਦੇਖੋ, ਆਹ ਇੱਕ ਉਲਟਾ ਬਣੂਗਾ। ਇਹ ਸਿਲਾਈ ਤੀਜੀ ਸਾਰੀ ਐਂ ਬਣੂਗੀ, ਜਿਵੇਂ ਦੀ ਆਪਾਂ ਦੂਜੀ ਸਿਲਾਈ ਬੁਣੀ ਉਲਟੇ ਪਾਸੇ, ਉਵੇਂ ਦੀ ਆਪਾਂ ਤੀਜੀ ਸਿਲਾਈ ਬਣਾਉਣੀ ਹੈ ਅਤੇ ਉਵੇਂ ਹੀ ਚੌਥੀ ਸਿਲਾਈ ਬਣਾਉਣੀ ਹੈ। ਦੇਖੋ, ਡਿਜ਼ਾਈਨ ਬਣਨਾ ਸ਼ੁਰੂ ਹੋ ਗਿਆ। ਹੁਣ ਜਿਵੇਂ ਆਪਾਂ ਅੱਗੇ ਉਲਟੀ ਸਿਲਾਈ ਕੱਢੀ ਸੀ, ਉਵੇਂ ਹੀ ਆਪਾਂ ਇਹ ਕੱਢਣੀ ਹੈ ਉਲਟੀ। ਪੰਜਵੀਂ ਸਿਲਾਈ 'ਤੇ ਜਾ ਕੇ ਡਿਜ਼ਾਈਨ ਬਦਲੂਗਾ। ਚਾਰ ਸਿਲਾਈਆਂ ਉਵੇਂ ਪੈਣਗੀਆਂ, ਫਿਰ ਚਾਰ ਸਿਲਾਈਆਂ ਪੈਣਗੀਆਂ। ਆਹ ਦੇਖੋ, ਇੱਧਰ ਫਿਰ ਪਤਾ ਲੱਗਣ ਲੱਗ ਜਾਂਦਾ ਇਹ ਸਿੱਧਾ ਬਣੂਗਾ ਉਲਟੇ ਪਾਸੇ।
ਦੇਖੋ, ਚਾਰ ਸਲਾਈਆਂ 'ਚ ਇੱਕ ਡੱਬੀ ਬਣ ਜਾਂਦੀ। ਦੇਖੋ ਅਸੀਂ ਹੁਣ ਆਪਣੀ ਪੰਜਵੀਂ ਸਿਲਾਈ ਹੈ, ਹੁਣ ਇਹ ਡਿਜ਼ਾਈਨ ਬਦਲੂਗਾ। ਹੁਣ ਆਪਾਂ ਕੀ ਕਰਨਾ, ਦੇਖੋ, ਇੱਕ ਕੁੰਡਾ ਆਪਾਂ ਸਿੱਧਾ ਬੁਣਨਾ, ਦੇਖੋ ਇਹ 'ਚ। ਹੁਣ ਆਪਾਂ ਇੱਕ ਕੁੰਡਾ ਉਲਟਾ ਬੁਣਨਾ। ਹੁਣ ਆਪਾਂ ਧਾਗਾ ਦੂਜੇ ਪਾਸੇ ਕਰਕੇ ਦੋ ਤੋਂ ਇੱਕ ਬਣਾਉਣਾ। ਦੇਖੋ, ਇਹ ਆਪਾਂ ਦੋ ਤੋਂ ਇੱਕ ਬਣਾਉਣਾ, ਇੱਥੇ ਆਪਣੇ ਜਾਲੀ ਬਣੂਗੀ, ਜਿਹੜਾ ਉਲਟਾ ਕੁੰਡਾ ਸੀ ਉਹ ਜਾਲੀ ਬਣੂਗੀ। ਦੇਖੋ ਇਸ ਤਰ੍ਹਾਂ। ਫਿਰ ਆਪਣੀ ਇੱਧਰ ਬੈਕ ਸਾਈਡ ਤੋਂ ਦੋ ਤੋਂ ਇੱਕ ਬਣਾਉਣਾ। ਦੇਖੋ, ਜਿਹੜਾ ਡਿਜ਼ਾਈਨ ਇੱਥੇ ਸੀਗਾ ਉਹ ਇੱਥੇ ਬਣ ਗਿਆ, ਜਿਹੜਾ ਆਹ ਦੋਨਾਂ ਜਾਲੀਆਂ ਦੇ ਵਿਚਾਲੇ ਕੁੰਡਾ ਇਹ ਉਲਟਾ ਬਣੂਗਾ। ਦੇਖੋ ਇਸ ਤਰ੍ਹਾਂ ਧਾਗਾ ਦੂਜੇ ਪਾਸੇ, ਸਿੱਧੇ ਇਸ ਪਾਸਿਓਂ ਸਿਲਾਈ ਪਾ ਕੇ ਦੋ ਤੋਂ ਇੱਕ, ਜਿਹੜਾ ਉਲਟਾ ਕੁੰਡਾ ਇਹ ਸਿੱਧਾ ਬਣੂਗਾ, ਧਾਗਾ ਆਪਦੇ ਕੰਨੀ ਕਰਕੇ ਤੇ ਜਾਲੀ ਬਣੂਗੀ ਦੋਨੋਂ ਪਾਸੇ। ਦੇਖੋ ਇੱਕ ਤੇ ਇੱਧਰੋਂ ਬੈਕ ਸਾਈਡ ਤੋਂ ਆਪਾਂ ਦੋ ਤੋਂ ਇੱਕ ਬਣਾਉਣਾ। ਤੇ ਆਹ ਕੁੰਡਾ ਦੇਖੋ ਆਪਣਾ ਇਹ ਉਲਟਾ ਬਣਨਾ। ਦੇਖੋ ਇਹ ਕੁੰਡਾ ਆਪਣਾ ਉਲਟਾ ਬਣਨਾ, ਇੱਥੇ ਆਪਣਾ ਸਿੱਧਾ ਬਣਨਾ। ਦੇਖੋ ਇਸ ਤਰ੍ਹਾਂ ਡਿਜ਼ਾਈਨ ਬਣ, ਦੇਖੋ ਆਹ ਬਣ ਗਈ ਨਾ ਡੱਬੀ।
ਹੁਣ ਜਿਹੜੀਆਂ ਆਪਾਂ ਤਿੰਨ ਸਲਾਈਆਂ ਪਹਿਲਾਂ ਬੁਣ ਕੇ ਗਏ ਆ, ਆਹ ਆਪਾਂ ਪਹਿਲੀ ਸਿਲਾਈ, ਫਿਰ ਆਹ ਤਿੰਨ ਬਣਾਈਆਂ, ਇਹ ਉਵੇਂ ਹੀ ਬਣਨਗੀਆਂ ਹੁਣ, ਜਿਵੇਂ ਦੇ ਕੁੰਡੇ ਆ ਉਵੇਂ ਦੇ ਕੁੰਡੇ ਹੀ ਹੋਣਗੇ। ਦੇਖੋ, ਪਹਿਲਾਂ ਜਿਹੜਾ ਆਪਾਂ ਸਿੱਧਾ ਬੁਣਿਆ ਸੀ, ਜਿਹੜਾ ਆਪਾਂ ਉਲਟਾ ਬੁਣਿਆ ਸੀ ਉਹ ਸਿੱਧਾ ਬੁਣਨਾ। ਦੇਖੋ, ਹੁਣ ਆਪਾਂ ਪੰਜ ਕੁੰਡੇ ਉਲਟੇ ਬੁਣਨੇ। ਦੇਖੋ, ਇਹ ਪੰਜ ਕੁੰਡੇ ਆਪਾਂ ਸਿੱਧੇ ਉਲਟੇ ਬੁਣ ਲਏ, ਇੱਕ ਕੁੰਡਾ ਸਿੱਧਾ। ਪੰਜ ਉਲਟੇ, ਇੱਕ ਸਿੱਧਾ। ਇੱਕ ਵਾਰੀ ਤੁਹਾਨੂੰ ਆਹ ਆਹ ਪਾ ਕੇ ਇੱਕ ਵਾਰੀ ਫਿਰ ਦੱਸ ਦਿਆਂਗੇ ਜਿਹੜੇ ਆਪਾਂ ਸ਼ੁਰੂ 'ਚ ਬਣਾਈ ਹੈ। ਇੱਧਰੋਂ ਵੀ ਜਿਹੜਾ ਉਲਟਾ ਬਣਿਆ ਸਿੱਧਾ ਤੇ ਇੱਕ ਉਲਟਾ। ਦੇਖੋ, ਹੁਣ ਆਪਾਂ ਉਵੇਂ ਹੀ ਜਿਵੇਂ ਹੁਣ ਆਪਾਂ ਬੁਣ ਕੇ ਲਿਆਏ ਉਲਟੇ ਪਾਸੇ ਉਵੇਂ ਬਣਨੀ। ਦੇਖੋ, ਇੱਕ ਸਿੱਧਾ, ਸਿੱਧੇ ਪਾਸੇ ਜਿਹੜਾ ਆਪਾਂ ਉੱਧਰੋਂ ਸਿੱਧਾ ਬਣਿਆ ਸੀ ਉਹ ਆ ਉਲਟਾ। ਪੰਜ ਆਪਾਂ ਜਿਵੇਂ ਤੀਜੀ ਸਿਲਾਈ 'ਚ ਬਣਿਆ ਸੀ, ਦੇਖੋ ਤੀਜੀ ਸਿਲਾਈ ਵਾਂਗੂ। ਹੁਣ ਇਹ ਆਪਣੀ ਛੇਵੀਂ ਸਿਲਾਈ, ਸੱਤਵੀਂ ਸਿਲਾਈ ਹੈ ਇਹ। ਦੇਖੋ, ਪੰਜ ਸਿੱਧੇ ਇੱਕ ਉਲਟਾ, ਪੰਜ ਸਿੱਧੇ ਇੱਕ ਉਲਟਾ, ਬਸ ਉਵੇਂ ਬਣਨਾ ਇਹ। ਪਹਿਲੀ ਸਿਲਾਈ 'ਚ ਜਾਲੀ ਬਣਦੀ, ਮੁੜ ਕੇ ਉਵੇਂ ਬਣਦੀ। ਕਿਸੇ ਵੀ ਭੈਣ ਨੇ ਬਣਵਾਉਣੀ ਹੋਵੇ ਆਪਾਂ ਤੋਂ ਬਣਵਾ ਸਕਦੀ ਹੈ ਜੈਕਟ। ਇਹ ਡਿਜ਼ਾਈਨ ਤੁਸੀਂ ਸਕੀਵੀ 'ਚ ਵੀ ਪਾ ਸਕਦੇ ਹੋ, ਜੈਕਟ 'ਚ ਵੀ ਪਾ ਸਕਦੇ ਹੋ, ਕੋਟੀ 'ਚ ਵੀ ਪਾ ਸਕਦੇ ਹੋ, ਬਲਾਉਜ 'ਚ ਵੀ ਪਾ ਸਕਦੇ ਹੋ, ਬਹੁਤ ਸੋਹਣਾ ਲੱਗੂਗਾ ਬਲਾਉਜ 'ਚ ਵੀ ਪਾਇਆ ਹੋਇਆ। ਦੇਖੋ, ਸਿੱਧੇ ਪਾਸੇ ਹੁਣ ਆਪਾਂ ਸਿਲਾਈ ਪਾ ਲਈ ਆਪਣੀ ਸੱਤਵੀਂ ਅਤੇ ਹੁਣ ਅੱਠਵੀਂ ਸਿਲਾਈ ਆਪਾਂ। ਚਾਰ ਸਿਲਾਈਆਂ 'ਚ ਡਿਜ਼ਾਈਨ ਬਣ ਜਾਂਦਾ, ਅੱਠ ਡਿਜ਼ਾਈਨ ਸਿਲਾਈਆਂ 'ਚ ਇਹ ਡਿਜ਼ਾਈਨ ਪੂਰਾ ਹੁੰਦਾ, ਕਿਉਂਕਿ ਡਿਜ਼ਾਈਨ ਬਦਲਿਆ ਜਾਂਦਾ। ਇੰਨਾ ਡਿਜ਼ਾਈਨ ਚਾਰ ਸਿਲਾਈਆਂ ਦਾ ਅਤੇ ਬਦਲ ਕੇ ਬਣਨਾ ਅੱਠ ਸਿਲਾਈਆਂ ਦਾ। ਪਹਿਲੀ ਸਿਲਾਈ 'ਤੇ ਇੱਕ 'ਤੇ ਡਿਜ਼ਾਈਨ ਬਦਲਦਾ, ਬਾਕੀ ਤਿੰਨ ਉਵੇਂ ਹੀ ਪੈਂਦੇ ਆ ਜਿਵੇਂ ਪਹਿਲੀ ਪਈ ਹੁੰਦੀ ਹੈ। ਬਹੁਤ ਸੌਫਟ ਬਣਦੀ ਹੈ ਇਹ, ਬਹੁਤ ਵਧੀਆ ਡਿਜ਼ਾਈਨ ਹੈ ਇਹ। ਤੁਸੀਂ ਆਪਦੇ ਘਰੇ ਬਣਾ ਸਕਦੇ ਹੋ ਸਿੱਖ ਕੇ।
ਜਿਹੜਾ ਸਿੱਧੇ ਪਾਸਿਓਂ ਉਲਟਾ ਬਣਿਆ ਉਹ ਉਲਟੇ ਪਾਸਿਓਂ ਸਿੱਧਾ ਬਣੂਗਾ, ਜਿਹੜੇ ਉਹ ਸਿੱਧੇ ਪਾਸਿਓਂ ਸਿੱਧੇ ਬਣੇ ਆ ਉਲਟੇ ਪਾਸਿਓਂ ਉਲਟੇ ਬਣਨਗੇ। ਦੇਖੋ ਦੇਖੋ ਅੱਠ ਸਲਾਈਆਂ ਪੈ ਗਈਆਂ, ਅੱਠ ਸਲਾਈਆਂ 'ਚ ਆਪਣਾ ਡਿਜ਼ਾਈਨ ਹੋ ਗਿਆ ਪੂਰਾ। ਅਤੇ ਪਹਿਲਾਂ ਡੱਬੀ ਇੱਥੇ ਬਣੀ ਸੀ, ਹੁਣ ਇੱਥੇ, ਹੁਣ ਫਿਰ ਆਹੀ ਸ਼ੁਰੂ ਹੋਊਗੀ ਜਿਹੜੀ ਆਹ ਵਾਲੀ। ਇੱਕ ਵਾਰ ਦੱਸ ਦਿੰਦੇ ਹਾਂ ਤੁਹਾਨੂੰ, ਇੱਕ ਸਿਲਾਈ ਦੱਸਾਂਗੇ ਫਿਰ ਤੋਂ ਵੀ ਬਣਨਾ ਸਾਰਾ। ਦੇਖੋ ਬਈ ਕੁੰਡਾ ਵੀ ਸਿੱਧਾ ਅਤੇ ਜਿਹੜਾ ਉਲਟਾ ਬਣਿਆ ਸੀ ਇਹ ਵੀ ਸਿੱਧਾ। ਦੇਖੋ ਧਾਗਾ ਦੇ ਕੰਨੀ ਇਹਨੂੰ ਇੱਧਰੋਂ ਕੁੰਡਾ ਲੱਦ ਕੇ ਦੋ ਤੋਂ ਇੱਕ ਬਣਾ ਲਿਆ, ਆਪਣਾ ਵੱਧ ਗਿਆ। ਜਿਹੜਾ ਆਹ ਦੇਖੋ ਜਾਲੀਆਂ ਦੇ ਵਿਚਾਲੇ ਇਹ ਕੁੰਡਾ ਉਲਟਾ, ਧਾਗਾ ਦੂਜੇ ਪਾਸੇ ਦੇਖੋ ਇਹ ਦੋ ਤੋਂ ਧਾਗਾ ਆਪਦੇ ਕੰਨੀ ਕਰਕੇ ਜਿਹੜਾ ਉਲਟਾ ਕੁੰਡਾ ਸੀ ਉਹ 'ਤੇ ਜਾਲੀ ਬਣਨੀ ਹੈ। ਦੇਖੋ ਇਹ ਉਲਟਾ ਕੁੰਡਾ ਸੀ ਆਪਣਾ, ਇਹਦੇ ਦੋਨਾਂ ਪਾਸੇ ਜਾਲੀਆਂ ਬਣਨੀਆਂ ਨੇ। ਹੁਣ ਕੁੰਡਾ ਉਲਟਾ ਦੇਖੋ ਸਿੱਧਾ। ਹੁਣ ਆਪਾਂ ਉਲਟਾ ਕੁੰਡਾ ਬੁਣ ਕੇ ਮੂਹਰਲੇ ਪਾਸੋਂ ਸਿਲਾਈ ਪਾ ਕੇ ਦੋ ਤੋਂ ਇੱਕ, ਦੇਖੋ ਆਹ ਉਲਟਾ ਕੁੰਡਾ ਹੈ। ਤੁਸੀਂ ਆਪ ਵੀ ਬੁਣ ਸਕਦੇ ਹੋ, ਸਾਥੋਂ ਵੀ ਬਣਵਾ ਸਕਦੇ ਹੋ, ਕਿਸੇ ਵੀ ਭੈਣ ਨੇ ਬਣਵਾਉਣੀ ਹੋਵੇ ਕੋਟੀ ਸਵੈਟਰ ਆਪਾਂ ਤੋਂ ਬਣਵਾ ਸਕਦੀ ਹੈ। ਪਰ ਊਂ ਇਹ ਚੀਜ਼ਾਂ ਬਣਾਉਣ 'ਤੇ ਟਾਈਮ ਲੱਗਦਾ ਅਤੇ ਸਮਾਂ ਜ਼ਰੂਰ ਦੇਣਾ ਚਾਹੀਦਾ। ਦੇਖੋ ਆਹ ਦੋ ਜਾਲੀਆਂ ਬਣ ਗਈਆਂ, ਡੱਬੀਆਂ ਬਣ ਗਈਆਂ ਦੋ, ਆਹ ਤੀਜੀ ਇਹੀ ਸ਼ੁਰੂ ਹੋਈ ਹੈ ਤੇ ਉੱਤੇ ਦੇਖੋ ਆਹ ਸੀ, ਆਹ ਜਾਲੀਆਂ ਬਣ ਗਈਆਂ। ਚਲੋ ਜੀ ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਾਡੇ ਚੈਨਲ ਨੂੰ ਕਰਿਓ ਸਬਸਕ੍ਰਾਈਬ, ਘੰਟੀ ਬਟਨ ਜ਼ਰੂਰ ਦਬਾਇਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਦੇਖੋ ਇਹ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ, ਬਹੁਤ ਹੀ ਸੌਖਾ। ਅਤੇ ਦੁਬਾਰਾ ਤੋਂ ਫਿਰ ਕਿਸੇ ਵੀ ਭੈਣ ਨੇ ਆਪਾਂ ਤੋਂ ਜੈਕਟ ਬਲਾਉਜ ਬਣਵਾਉਣਾ ਹੋਵੇ ਸਕੀਵੀ ਤਾਂ ਆਪਾਂ ਨੂੰ WhatsApp 'ਤੇ ਆਰਡਰ ਕਰ ਸਕਦੀ ਹੈ, ਆਪਣਾ ਨੰਬਰ ਵਿੱਚ ਮੈਂ ਦਿੱਤਾ ਹੁੰਦਾ। ਚਲੋ ਜੀ ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।